ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਮਜੀਠਾ ਰੋਡ ਤੇ, ਜਿਹੜੀਆਂ ਡੇਅਰੀਆਂ ਪੈਂਦੀਆਂ, ਡੇਅਰੀ ਦੇ ਵਿੱਚ ਪਹੁੰਚੇ ਹਾਂ ਜੀ। ਅੱਜ ਜ਼ਿਲ੍ਹਾ ਅੰਮ੍ਰਿਤਸਰ ਆ, ਤਹਿਸੀਲ ਹੈਗੀ ਜੀ ਇਹਦੀ ਅੰਮ੍ਰਿਤਸਰ, ਤੇ ਟੋਟਲ ਵੀਹ ਵੀਹ ਕੁ ਪਸ਼ੂ ਹੋਣੇ ਆ ਜਿਹੜੇ sale ਕਰਨੇ ਆ, ਜਿਨ੍ਹਾਂ ਵਿੱਚ ਕੁਝ ਤਾਜ਼ੀਆਂ ਸੂਈਆਂ ਵਹਿੜਾਂ ਤੇ ਕੁਝ ਗੱਬਣਾ ਤੇ ਕੁਝ ਮੱਝਾਂ ਦਿਖਾਵਾਂਗੇ ਤੁਹਾਨੂੰ। ਬਹੁਤ ਹੀ ਟੌਪ ਦੇ ਪਸ਼ੂ ਆ ਭਾਜੀ ਹੋਣਾ ਕੋਲ, ਸੱਤ ਅੱਠ ਮੱਝਾਂ ਨੇ, ਇਹ ਵੀ ਤਾਜ਼ੀਆਂ ਸੂਈਆਂ, ਬਹੁਤ ਹੀ ਟੌਪ ਦੇ ਪਸ਼ੂ ਆ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਹਰ ਵਾਰ ਦੀ ਤਰ੍ਹਾਂ ਬੇਨਤੀ ਆ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਪਾਂ ਗੱਲਬਾਤ ਕਰਾਉਂਦੇ ਆ ਭਾਜੀ ਹੋਣਾ ਨਾਲ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਵਧੀਆ।
ਠੀਕ ਆ ਜੀ। ਤੇ ਆਪਣਾ ਡੇਅਰੀ ਦਾ ਕੰਮ ਆ?
ਆਪਣਾ ਡੇਅਰੀ ਦਾ ਕੰਮ ਨਾਲ ਵਪਾਰ ਦਾ ਵਾ।
ਵਪਾਰ ਵੀ ਕਰਦੇ ਆ ਨਾਲ ਨਾਲ।
ਹਾਂਜੀ, ਵਾਰੀ।
ਠੀਕ ਹੈ, ਐਡਰੈਸ ਦੱਸ ਦਿਓ ਜੀ ਆਪਣਾ।
ਆਪਣਾ ਐਡਰੈਸ ਇਹ ਹੈਗਾ ਮਜੀਠਾ ਰੋਡ ਆਰਿਆਂ ਦੇ ਸਾਹਮਣੇ, ਰਕਬਾ ਵੱਜਦਾ ਨੌਸ਼ਹਿਰੇ ਦਾ,
ਜੀ। ਠੀਕ ਆ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ, ਦੇਸਮ ਸੀ।
ਨਾਂ ਕੀ ਹੈ ਜੀ ਆਪਣਾ? ਠੀਕ ਆ, ਫੋਨ ਨੰਬਰ ਦੱਸ ਦਿਓ ਜੀ ਆਪਣਾ।
ਮੇਰਾ ਅਠਾਨਵੇਂ ਸੱਤ ਸੌ ਇੱਕੀ ਪੰਜਾਹ ਸੱਤ ਸੌ ਉਣੰਜਾ।
ਠੀਕ ਆ ਜੀ। ਤੇ
ਹੋਰ ਵੀ ਨੰਬਰ ਹੈਗਾ ਕੋਈ?
ਹੋਰ ਵੀ ਹੈਗਾ, ਬੇਟੇ ਦਾ ਨੰਬਰ ਹੈਗਾ।
ਹੋਰ ਨੰਬਰ ਹੈਗਾ? ਨੰਬਰ ਉਹ ਵੀ ਬੋਲ ਦਿਓ ਜੀ।
ਬੋਲੀ ਨੰਬਰ ਇਹ।
ਸਤਾਨਵੇਂ ਸੱਤ ਇਕਾਨਵੇਂ ਪਝੱਤਰ ਤਿੰਨ ਉਨਾਸੀ।
ਸਤਾਨਵੇਂ ਸੱਤ ਇਕਾਨਵੇਂ ਪਝੱਤਰ ਤਿੰਨ ਉਨਾਸੀ। ਠੀਕ ਆ ਜੀ। ਤੇ ਕਿੰਨੇ ਕੁ ਪਸ਼ੂ sale ਕਰਨੇ ਅੱਜ?
ਅੱਜ ਬਾਰਾਂ।
ਬਾਰਾਂ ਪਸ਼ੂ ਹੈਗੇ। ਠੀਕ ਆ, ਆਉਂਦੇ ਜਾਂਦੇ ਰਹਿੰਦੇ ਆ ਬਾਕੀ ਹਨਾ?
ਆਉਂਦੇ ਜਾਂਦੇ ਰਹਿੰਦੇ।
ਠੀਕ ਆ ਜੀ, ਸ਼ੁਰੂਆਤ ਕਰੀਏ ਵਹਿੜਾਂ ਤੋਂ।
ਕਰ ਦੋ ਜੀ।
ਠੀਕ ਆ। ਭਾਜੀ ਪਹਿਲੇ ਨੰਬਰ ਵਾਲੀ ਵਹਿੜ ਆ ਜਿਹੜੀ, ਇਹਦਾ ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਹੈ,
ਦੂਜਾ ਸੂਆ, ਸੂਣ ਵਾਲੀ ਆ, ਗੱਬਣ।
ਸੂਣ ਵਾਲੀ ਆ, ਕੱਪੜਾ ਦੋ ਚਾਰ ਦਿਨ ਲੈ ਗਈ।
ਠੀਕ ਆ, ਦੋ ਚਾਰ ਦਿਨ ਲੈ ਜਾਊਗੀ। ਤੋਰੋ ਭਾਜੀ ਇਹਨੂੰ, ਖੋਲ ਲਓ।
ਇਹ ਪਹਿਲੇ ਸੂਏ ਨੇ ਦੁੱਧ ਬਣਾਇਆ ਵੀਹ ਕਿਲੋ।
ਅੱਛਾ, ਵੀਹ ਕਿਲੋ ਪਹਿਲੇ ਸੂਏ ਦੁੱਧ ਦਿੱਤਾ ਵਾ। ਠੀਕ ਹੈ, ਕੁਆਲਿਟੀ ਚੈੱਕ ਕਰੋ, ਬਹੁਤ ਹੀ ਸੋਹਣੀ ਆ। ਵੇਖੋ ਜੀ, ਚੰਗੀ ਬਰੀਡ ਵਾਲੀ ਆ ਜੀ ਵੈੜ।
ਚੌਕੀ ਆ ਮੂੰਹ ਦੀ, ਮੂੰਹ ਦੀ ਚੌ ਚੌਕੀ ਮੂੰਹ ਦੀ ਆ।
ਚੈੱਕ ਕਰੋ, ਥਾਣ ਬੜਾ ਮੋਟਾ ਮੋਟਾ ਲੱਗਾ, ਮੂੰਹ ਤੇ ਚਾਰ ਦੰਦ ਆ। ਆ ਵੇਖੋ, ਆ ਜਾਓ ਭਾਜੀ, ਆ ਜਾਓ, ਲੈ ਆਓ।
ਹੂੰ, ਚਾਰ
ਐਰਕਾਂ ਭਾਜੀ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਐਰਗਾ ਪੱਚੀ ਲੀਟਰ ਦੇ ਲੱਗ ਜਾਏ ਜਾਊਗੀ,
ਪੱਚੀ ਲੀਟਰ ਚਵਾਈ ਜਾਊ। ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ, ਓਕੇ ਆ।
ਕੋਈ ਨਹੀਂ, ਬਿਲਕੁਲ ਓਕੇ।
ਠੀਕ ਆ, ਮੂੰਹ ਤੇ ਚਾਰ ਦੰਦ।
ਮੂੰਹ ਦੇ ਚਾਰ
ਤੇ ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ ਲੈਣ ਦੇਣ ਵਾਲਾ ਛਿਆਹਠ ਹਜ਼ਾਰ।
ਠੀਕ ਆ, ਮਾਣ ਤਾਣ ਹੋ ਜੂ ਮੌਕੇ ਤੇ,
ਨਹੀਂ, ਇਹਦੇ ਚ ਮਾਨਦਾਨ ਵਾਲੀ ਗੱਲ ਨਹੀਂ, ਆਪਾਂ ਦੇਣ ਲੈਣ ਵਾਲੀ ਗੱਲ ਕੀਤੀ।
ਛੋੜ ਕਰ ਦਿਓ ਥੋੜੀ ਬਹੁਤੀ, ਕਿਉਂ ਵੀਰ ਭਰਾ ਜੋੜਨੇ ਆ ਆਪਾਂ ਨਾਲ ਹੋਰ ਨਵੇਂ ਨਵੇਂ, ਛੋੜ ਕਰਨੀ ਪੈਣੀ।
ਛੋੜ ਹੋਏਗੀ ਬਸ। ਹੂੰ, ਮੈਂ ਤਾਂ ਹੀ ਫਿਰ ਮੁੱਲ ਵੀ ਹਿਸਾਬ ਨਾਲ ਕੀਤਾ ਨਾ।
ਠੀਕ ਆ ਜੀ, ਠੀਕ ਆ, ਸਹੀ ਆ। ਦੂਜੀ ਦਿਖਾਈਏ ਜੀ ਆਪਾਂ।
ਦੂਜੀ ਦਾ ਖੋਲ ਹੋਈ ਇਹਨੂੰ, ਇਹਦਾ ਵੀ ਦੂਜਾ।
ਇਹਦਾ ਸੂਆ ਕਿੰਨਵਾਂ ਜੀ? ਦੂਜਾ ਸੂਆ। ਕਿੰਨੇ ਦਿਨ ਲੈ ਜੂ ਅਜੇ?
ਇਹ ਛੇ ਦਿਨ ਨਹੀਂ ਲੈ ਜਾਣੇ, ਪੰਜ ਛੇ ਦਿਨਾਂ ਚ।
ਪੰਜ ਛੇ ਦਿਨ ਲੈ ਜੂਗੀ। ਥਣ ਥੁਣ ਇਹਦਾ ਵੀ ਚੰਗਾ ਲੱਗਾ ਵਾ, ਕੱਦ ਕਾਠ ਇਹਦਾ ਵੀ ਸੋਹਣਾ ਵਾ।
ਹੂੰ, ਇਹਦੇ ਪੰਦਰਾਂ ਤਰੀਕ ਨੂੰ ਦਿਨ ਪੂਰੇ ਹੋਏ।
ਆਹ ਵੇਖੋ ਜੀ, ਥਣ ਦੀ ਕੁਆਲਿਟੀ ਚੈੱਕ ਕਰੋ, ਪ੍ਰਿੰਟ ਵੀ ਬਹੁਤ ਸੋਹਣਾ। ਸੂਆ ਦੂਜਾ ਹੀ ਆ ਨਾ ਇਹਦਾ ਵੀ?
ਸੂਆ ਦੂਜਾ, ਛੇ ਦਿਨ ਦੇ ਆ।
ਅੱਛਾ, ਮੂੰਹ ਤੋਂ ਛੇ ਦੰਦ ਵੀ।
ਹਾਂ,
ਆਹ ਵੇਖੋ, ਵਹਿੜ ਚੈੱਕ ਕਰੋ ਜੀ, ਪੂਰੀ ਨਸਲ ਦੀ ਕੁਆਲਿਟੀ ਹੈ, ਚੰਗੀ ਹੈ ਜੀ। ਦੁੱਧ ਕਿੰਨਾ ਕੁ ਚਵਾਇਆ ਜੀ ਇਹਨੇ?
ਦੁੱਧ ਉਹਦੇ ਅੰਦਰ ਅਠਾਰਾਂ ਕਿਲੋ ਚੋਂਦੇ ਰਹੇ ਆ, ਐਰਕਾ ਵੀਹ ਕਿਲੋ ਲੱਗ ਜਾ ਕੇ ਬਣਾਉ।
ਅੱਛਾ, ਐਰਕਾਂ ਵੀਹ ਲੀਟਰ ਦੁੱਧ ਚਵਾ ਦੂਗੀ। ਸਹੀ ਆ। ਲੈ ਜਾਓ, ਲੈ ਜਾਓ, ਲੈ ਜਾਓ। ਥਣ ਬੜਾ ਸੋਹਣਾ ਲੱਗਾ, ਗੁਲਾਬੀ ਥਣ ਲੱਗਾ ਇਹਨੂੰ।
ਉਹ ਦੂਜੀ
ਹਵਾਨਾ ਵੇਖ ਲਓ ਜੀ, ਫਿਕਸ ਆਰਡਰ ਵਾਲੀ ਆ।
ਲਿਆ ਲਾਡੀ।
ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਤਰੇਹਠ ਹਜ਼ਾਰ ਰੁਪਏ ਲੈਣ ਦੇਣ ਵਾਲਾ।
ਛੋੜ ਕਰ ਦਿਓ ਆਪਣੀ ਮਰਜ਼ੀ ਨਾਲ।
ਛੋੜ ਵਰ।
ਆਹ ਵੇਖੋ ਜੀ, ਆਹ ਵੇਖੋ ਅਗਲੀ ਤੀਜੇ ਨੰਬਰ ਵਾਲੀ। ਇਹਦਾ ਸੂਆ ਜੀ?
ਇਹਦਾ ਦੂਜਾ।
ਦੂਜਾ ਸੂਆ। ਲੈ ਜਾਓ ਜੀ। ਇਹਨੇ ਦੁੱਧ ਕਿੰਨਾ ਕੁ ਚਵਾਇਆ?
ਇਹਨੇ ਅਠਾਈ ਲੀਟਰ ਚਵਾਇਆ ਪਹਿਲੇ ਸੂਏ।
ਅਠਾਈ ਲੀਟਰ ਪਹਿਲੇ ਸੂਏ ਦੁੱਧ ਚਵਾਇਆ ਇਹਨੇ। ਬਾਕੀ ਹੈ ਵੀ ਨਸਲ ਵਾਲੀ ਹੈ ਹਨਾ।
ਹਾਂ, ਪਿਓਰ ਐਚ ਐਫ ਦੀ।
ਕਿੰਨੇ ਦਿਨ ਲੈ ਜੂਗੀ ਇਹ?
ਇਹਦੇ ਦਸ ਦਿਨ ਰਹਿੰਦੇ ਆ ਜੀ।
ਦਸ ਦਿਨ ਰਹਿੰਦੇ ਆ। ਆਹ ਵੇਖੋ ਜੀ, ਆ ਜਾਓ, ਆ ਜਾਓ, ਆ ਜਾਓ, ਆਉਣ ਦੋ। ਆਹ ਵੇਖੋ ਜੀ, ਕੁਆਲਿਟੀ ਚੈੱਕ ਕਰੋ। ਦਸ ਦਿਨ ਲੈ ਜੂਗੀ ਇਹ ਜੀ।
ਇਹ ਡਰਦੀ ਡਰਦੀ ਡਰ।
ਐਰਕਾ ਕਿੰਨਾ ਦੁੱਧ ਚਵਾਊਗੀ ਇਹ?
ਐਰਕਾ ਤੀਹ ਲੀਟਰ ਦੇ ਲੱਗ ਜਾਏਗਾ ਚਵਾਊ।
ਤੀਹ ਲੀਟਰ ਦੁੱਧ ਚਵਾ ਜੂਗੀ ਹਨਾ। ਥਣ ਥੂਣ ਓਕੇ ਆ?
ਓਕੇ ਬਿਲਕੁਲ।
ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ ਛਿਹੱਤਰ ਹਜ਼ਾਰ ਲੈਣ ਦੇਣ ਵਾਲਾ।
ਛੋੜ ਕਰ ਦਿਓ ਫਿਰ ਮੌਕੇ ਤੇ।
ਛੋੜ ਹੀ ਹੋਊਗੀ।
ਠੀਕ ਹੈ ਜੀ। ਆਹ ਵੇਖੋ ਜੀ, ਬਹੁਤ ਹੀ ਸੋਹਣੀ ਆ। ਇੱਕੇ ਘਰੋਂ ਤੁਹਾਨੂੰ ਤਕਰੀਬਨ ਬਾਰਾਂ ਤੇਰਾਂ ਵਹਿੜਾਂ ਤੇ ਸੱਤ ਅੱਠ ਮੱਝਾਂ ਲੱਭ ਜਾਣੀਆਂ ਹਨਾ।
ਇਹ ਇਹ ਚਾਰ ਚਾਰ ਦੰਦ ਵੱਛੀ ਆ ਪਹਿਲੇ।
ਚਾਰ ਦੰਦ, ਕੱਦ ਕਾਠ ਸਾਰਿਆਂ ਨੂੰ ਚੰਗਾ ਇਹਦਾ ਹਨਾ।
ਹੂੰ।
ਜਰਸੀ ਆ ਜਾਂਦੀ ਏ।
ਹਾਂਜੀ।
ਆਹ ਵੇਖੋ ਜੀ, ਇਹਦਾ ਸੂਆ ਕਿੰਨਾ ਜੀ?
ਪਹਿਲਾ ਪਹਿਲਾ ਅਜੇ ਸੂਈ ਆ, ਸੂਈ ਆ, ਵੱਛੀ ਮਗਰ ਆ।
ਪਹਿਲੇ ਸੂਏ ਸੂਣਾ ਇਹਨੇ। ਸੂਈ ਹੈ? ਅੱਛਾ, ਮਗਰ ਵੱਛੀ।
ਹਾਂ, ਅੱਜ
ਦੁੱਧ ਕਿੰਨਾ ਤਿਆਰ ਹੈ ਇਹਦੇ ਕੋਲ?
ਇਹਦੇ ਕੋਲ ਬਾਰਾਂ ਕਿਲੋ ਤਿਆਰ ਆ ਹੁਣ, ਬਾਰਾਂ ਤੋਂ ਚੌਦਾਂ ਹੀ ਹੋਣਾ।
ਚੌਦਾਂ ਕਿਲੋ ਦੁੱਧ ਤਿਆਰ ਆ। ਆਹ ਵੇਖੋ ਜੀ, ਕੱਦ ਕਾਠ ਵੱਲੋਂ ਚੰਗੀ ਆ, ਫਿਕਸ ਆਰਡਰ ਵਾਲੀ ਆ।
ਸੱਤ ਦਿਨ
ਥਣ ਵੀ ਵਿੱਥ ਤੇ ਲੱਗਾ ਵਾ, ਥਣ ਬਹੁਤ ਸੋਹਣਾ ਜੀ।
ਸੱਤ ਦਿਨ ਹੋ ਗਏ ਸੂਈ ਨੂੰ।
ਠੀਕ ਆ, ਰੱਸੀ ਪਾ ਕੇ ਚਵਾਈ ਕਰਦੇ ਇਹਦੀ।
ਹਾਂ, ਰੱਸੀ ਪਾ ਕੇ।
ਠੀਕ ਆ ਜੀ। ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ ਛਿਆਹਠ ਹਜ਼ਾਰ।
ਮਾਨਤਾਨ ਕਰ ਦਿਓ ਥੋੜਾ ਬਹੁਤਾ।
ਹਾਂ, ਮੈਂ ਤਾਂ ਨਹੀਂ।
ਠੀਕ ਹੈ ਜੀ। ਆ ਜਿਹੜੀ ਅਗਲੇ ਨੰਬਰ ਵਾਲੀ ਆ ਜੀ, ਇਹਦਾ ਸੂਆ ਕਿੰਨਾ ਜੀ?
ਇਹਦਾ ਤੀਜਾ ਸੂਆ।
ਤੀਜਾ ਸੂਆ। ਆ ਵੇਖੋ, ਕੱਦ ਕਾਠ ਇਹਦਾ ਵੀ ਚੰਗਾ ਵਾ। ਥਣ ਵੇਖੋ ਬਹੁਤ ਸੋਹਣਾ ਲੱਗਾ ਜੀ। ਸੂਈ ਆ ਇਹ?
ਇਹ ਸੂਈ ਮਗਰ ਵੱਛੀ ਇਹਦੇ ਵੀ।
ਇਹਦੇ ਮਗਰ ਵੀ ਵੱਛੀ ਆ। ਬੱਚੇ ਇਕੱਠੇ ਦਿਖਾ ਦਿੰਨੇ ਮਗਰੋਂ ਹਨਾ।
ਚਲੋ।
ਦੁੱਧ ਕਿੰਨਾ ਇਹਦੇ ਕੋਲ ਇਸ ਟਾਈਮ ਤੇ?
ਇਹ ਵੀਹ ਕਿਲੋ ਹੈਗਾ ਵੀ।
ਵੀਹ ਕਿਲੋ ਦੁੱਧ ਹੈਗਾ ਤਿਆਰ ਆ। ਠੀਕ ਆ।
ਹਾਂ, ਸੂਈ ਨੂੰ ਸੱਤ ਦਿਨ ਹੋਏ ਜੀ।
ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ ਜੀ?
ਕੋਈ ਨੀ ਪੂਰ ਛੱਟਾ, ਕੋਈ ਨੀ ਕੋਈ ਬਾਤ।
ਤੇ ਚਵਾਈ ਕਿਦਾਂ, ਰੱਸੀ ਪਾ ਕਰਦੇ ਜੀ?
ਰੱਸੀ ਪਾ ਕੇ।
ਰੱਸੀ ਪਾ ਕੇ ਚਵਾਈ ਹੁੰਦੀ ਹੈ। ਠੀਕ ਆ। ਹੁਣ ਵੀਹ ਲੀਟਰ ਦੁੱਧ ਤਿਆਰ ਆ।
ਵੀਹ ਲੀਟਰ ਤਿਆਰ।
ਸਹੀ ਹੈ। ਇਹਦਾ ਮੁੱਲ ਕਿੰਨਾ ਕਰਨਾ ਜੀ?
ਪਝੱਤਰ ਹਜ਼ਾਰ।
ਪਝੱਤਰ ਹਜ਼ਾਰ।
ਹਾਂ, ਪਝੱਤਰ।
ਛੋੜ ਕਰ ਦੋਗੇ?
ਛੋੜ ਹੋਏਗੀ ਬਸ।
ਠੀਕ ਆ, ਠੀਕ ਆ ਜੀ, ਛੋੜ ਵੀ ਕਰ ਦੇਣਗੇ।
ਇਹ ਪੰਜੀ ਛੱਬੀ ਲੀਟਰ ਦੁੱਧ ਬਣਾਉਂਦੀ ਹੈ ਜਾਣੀ ਕਿ।
ਅੱਛਾ, ਇਹ ਵੈੜ ਪੰਜੀ ਛੱਬੀ ਲੀਟਰ ਦੁੱਧ ਚਵਾਉਂਦੀ ਆ।
ਹਾਂ, ਇਹ ਤਾਂ ਪਹਿਲੇ ਦਾ ਜੀ।
ਆ ਜਿਹੜੀ ਅਗਲੇ ਨੰਬਰ ਵਾਲੀ ਆ ਜੀ? ਅੱਛਾ, ਪਹਿਲਾ ਸੂਈ ਸੂਈ ਹੈ ਵੀ?
ਸੂਈ ਹੈ ਵੀ।
ਠੀਕ ਆ।
ਦੋ ਦਿਨ ਦੇ।
ਦੋ ਦੰਦ। ਬੱਚਾ ਇਹਦੇ ਮਗਰ ਕੀ ਹੈ ਜੀ?
ਵੱਛੀ ਹੈ।
ਵੱਛੀ ਆ ਮਗਰ। ਸਾਰੀਆਂ ਦੇ ਮਗਰ ਵੱਛੀਆਂ ਹੀ ਆ?
ਵੱਛੀਆਂ ਸਾਰੇ।
ਠੀਕ ਆ ਜੀ। ਆਹ ਵੇਖੋ ਜੀ।
ਉਹ ਉਹ ਵੱਛੀ ਹੈ, ਦਿਖਾ ਦਿਓ, ਉਹ ਵੱਛੀ ਹੈ।
ਅੱਛਾ, ਉਹ ਵੱਛੀ ਇਹਦੀ ਆ।
ਆਹ ਵੇਖੋ ਜੀ, ਹੁਣ ਦੁੱਧ ਕਿੰਨਾ ਇਹਦੇ ਕੋਲ?
ਇਹ ਚੌਦਾਂ ਲੀਟਰ ਆ, ਬੱਚੇ ਨੂੰ ਛੱਡ ਕੇ ਪੰਦਰਾਂ ਹੀ ਉਹਦਾ।
ਅੱਛਾ ਜੀ, ਠੀਕ ਆ। ਕੁਆਲਿਟੀ ਚੈੱਕ ਕਰ ਲਓ, ਸੋਹਣੀ ਹੈ ਵੀ ਪੂਰੀ।
ਬੱਚੇ ਨੂੰ ਚਵਾ ਇੱਕ ਨੰਬਰ ਹੈ, ਓਕੇ।
ਥਾਣ ਥੂਣ ਓਕੇ ਸਾਰੇ।
ਵਧੀਆ ਥਣ ਬਣਾਉਂਦੀ ਹੈ।
ਚਵਾਈ ਕਿੱਦਾਂ, ਰੱਸੀ ਪਾ ਕੇ?
ਰੱਸੀ ਪਾ ਕੇ।
ਠੀਕ ਆ ਜੀ, ਲੈ ਜਾਓ ਲੈ ਜਾਓ।
ਚਵਾਈ ਸਾਰੀਆਂ ਦੀ ਰੱਸੀ ਪਾ ਕੇ ਕਰਦੇ ਆ।
ਸਹੀ ਹੈ, ਉਦਾਂ ਮੱਖੀ ਮੱਛਰ ਰੱਸੀ ਪਾ ਹੀ ਲੈਣੀ ਚਾਹੀਦੀ ਹੈ ਜੀ।
ਹੂੰ।
ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਇਹਦਾ ਛਪੰਜਾ ਹਜ਼ਾਰ।
ਮਾਣ ਤਾਣ ਕਰ ਦਿਓ ਮੌਕੇ ਤੇ।
ਲੈਣ ਦੇਣ ਵਾਲੀ ਗੱਲ ਹੈ ਜੀ।
ਠੀਕ ਹੈ ਜੀ। ਆਹ ਵੇਖੋ ਜੀ, ਅਗਲੇ ਨੰਬਰ ਵਾਲੀ ਚੈੱਕ ਕਰੋ। ਇਹਦਾ ਸੂਆ ਜੀ?
ਇਹ ਖੀਰੀ ਹੈ, ਪਹਿਲਾ ਸੂਆ।
ਪਹਿਲਾ ਸੂਆ ਸੂਈ ਆ।
ਖੀਰੀ ਹੈ ਮੂੰਹ ਤੋਂ।
ਠੀਕ ਹੈ, ਇਹਦੇ ਮਗਰ ਵੀ ਵੱਛੀ?
ਇਹਦੇ ਮੋਰੇ ਬੱਚੀ ਹੈ।
ਆਹ ਵੇਖੋ, ਕੁਆਲਿਟੀ ਚੈੱਕ ਕਰ ਲਓ, ਬਹੁਤ ਸੋਹਣੀ ਹੈ ਜੀ। ਆਹ ਵੇਖੋ, ਦੁੱਧ ਕਿੰਨਾ ਜੀ ਇਹਦੇ ਕੋਲ?
ਪੰਦਰਾਂ ਲੀਟਰ ਤਿਆਰ ਆ ਹੁਣ।
ਪੰਦਰਾਂ ਲੀਟਰ ਤਿਆਰ ਆ ਪੂਰਾ ਹਨਾ।
ਤਿਆਰ ਆ। ਦੋ ਦਿਨ ਚੋ ਕੇ ਲਵੇ ਜਿਹੜਾ ਮਰਜ਼ੀ।
ਠੀਕ, ਥਣ ਵੀ ਸੋਹਣਾ ਲੱਗਾ ਜੀ।
ਥਣ ਦਾ ਮੋਟਾ ਜਿਹੜਾ ਲੰਮਾ ਕਰਦੀ।
ਜੀ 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 ਜੀ। ਤੇ ਰੱਸੀ ਇਹਨੂੰ ਪਾਉਣੀ ਪੈਂਦੀ ਹੈ।
ਹਾਂ, ਰੱਸੀ ਪਾ ਕੇ।
ਬੰਦ ਹੋ ਭਾਜੀ, ਬੰਦ।
ਐ ਰੱਸੀ ਪਾ ਕੇ ਚੋਨੇ ਸਾਰੀ।
ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਬਹੱਤਰ ਹਜ਼ਾਰ।
ਬਹੱਤਰ ਹਜ਼ਾਰ। ਮਾਣ ਤਾਣ ਕਰ ਦੋਗੇ ਮੌਕੇ ਤੇ?
ਹਾਂ, ਮਾਨ ਤਾਂ ਨਹੀਂ ਹੋਊਗਾ।
ਠੀਕ ਆ। ਆ ਜਿਹੜੀ ਆ ਵੈੜ?
ਇਹਦਾ ਬੱਚਾ ਮਰ ਗਿਆ ਇਹਦਾ।
ਅੱਛਾ, ਇਹਦਾ ਬੱਚਾ ਮਰ ਗਿਆ।
ਹਾਂ।
ਇਹਨੂੰ ਸਿੰਗ ਵੀ ਹੈਗਾ ਨਿੱਕਾ ਨਿੱਕਾ ਹਨਾ।
ਹਾਂ, ਇਹਦੇ ਅਠਾਰਾਂ ਕਿਲੋ ਦੁੱਧ ਹੈ।
ਇਸ ਟਾਈਮ ਤੇ ਅਠਾਰਾਂ ਲੀਟਰ ਦੁੱਧ ਤਿਆਰ ਆ ਇਹਦੇ ਕੋਲ।
ਸੂਈ ਨੂੰ ਪੰਦਰਾਂ ਦਿਨ ਹੋ ਗਏ।
ਪੰਦਰਾਂ ਦਿਨ ਹੋ ਗਏ ਆ।
ਹੂੰ, ਟੰਗਾ ਪਾ ਕੇ ਬਲਦੀ ਹੈ ਵੀ।
ਠੀਕ ਆ, ਰੱਸੀ ਪਾ ਕੇ ਚਾਹੁੰਦੇ ਇਹਨੂੰ ਵੀ?
ਹਾਂ, ਰੱਸੀ ਪਾ ਕੇ।
ਥਾਣ ਕੋਈ ਵਾਧ ਘਾਟ?
ਕੋਈ ਪੂਰ ਛੱਟਾ ਨਹੀਂ, ਕੋਈ ਆਵਾਜ਼ ਕਰ।
ਠੀਕ ਹੈ ਜੀ, ਠੀਕ ਹੈ, ਸਹੀ ਹੈ। ਸੂਆ ਇਹਦਾ ਕਿੰਨਵਾਂ ਹੋਊਗਾ ਜੀ?
ਦੂਜਾ।
ਦੂਜਾ ਸੂਆ। ਆ ਜਾਓ ਭਾਜੀ। ਆਹ ਵੇਖੋ, ਬਾਕੀ ਮੱਝਾਂ ਵੀ ਦਿਖਾਉਣੀਆਂ ਤੁਹਾਨੂੰ, ਬਹੁਤ ਵੱਡੀਆਂ ਮੱਝਾਂ ਵਾ। ਆਹ ਵੇਖੋ, ਲੈ ਜਾਓ। ਇਹਦਾ ਬੱਚਾ ਨਹੀਂ ਹੈਗਾ?
ਆ ਲੈ। ਇਹਦਾ ਬੱਚਾ ਮਰ ਗਿਆ, ਬੂਛੀ ਬਣਾਈ ਹੈ।
ਅੱਛਾ, ਭੂਸ਼ੀ ਹੈਗੀ ਇਹਦੀ।
ਆਹ ਬੂਛੀ।
ਆਹ ਵੇਖੋ ਜੀ, ਮੱਝਾਂ ਦੀ ਭੂਸ਼ੀ ਵੇਖੀ ਅੱਜ, ਇਹਦੀ ਵੇਖ ਲਈ ਜੀ।
ਹਾਂ।
ਆਹ ਵੇਖੋ, ਠੀਕ ਆ।
ਬੂਛੀ ਇਹਨੂੰ।
ਮੁੱਲ ਕਿੰਨਾ ਕਰਨਾ ਜੀ?
ਇਹਦਾ ਪੰਤਾਲੀ ਹਜ਼ਾਰ।
ਛੋੜ ਕਰ ਦੋਗੇ?
ਛੋੜ ਹੀ ਹੋਊਗੀ ਜਿਹੜੀ ਲੈਣ ਦੇਣ।
ਠੀਕ ਆ, ਬੱਚੇ ਦਿਖਾ ਦਈਏ?
ਦਿਖਾ ਦਿਓ।
ਆਹ ਸਾਰੇ ਬੱਚੇ ਆ।
ਹੂੰ।
ਆਹ ਮੱਝਾਂ ਦੇ ਵੀ ਦਿਖਾ ਦਿੰਦੇ ਨਾਲ ਨਾਲ ਜਿਹੜੀਆਂ ਆਪਾਂ ਦੇਣੀਆਂ ਹਨਾ।
ਮੱਝਾਂ।
ਆਹ ਸਾਰੇ ਬੱਚੇ ਆ, ਤਾਜ਼ੇ ਹੀ ਆ, ਵੇਖ ਲਓ।
ਆ ਮੱਝਾਂ ਨਾੜੂ ਨਾਲ ਹੀ ਸਾਰਿਆਂ ਦੇ।
ਅੱਛਾ, ਨਾਲੋਂ ਨਾਲ ਹੀ ਆ। ਠੀਕ ਆ।
ਅਸੂ ਯੋਜੀ ਨੂੰ ਦੱਸ ਦਿਨ ਹੋਏ।
ਵੈੜਾਂ ਕਿੰਨੇ ਕਿੰਨੇ ਦਿਨਾਂ ਦੀਆਂ ਸੂਈਆਂ ਹੋਣਗੀਆਂ ਸਾਰੀਆਂ?
ਕੋਈ ਛੇ ਦਿਨ ਦੀ, ਕੋਈ ਸੱਤ ਦਿਨ ਦੀ, ਇੱਕ ਅੱਠ ਦਿਨ ਦੀ ਸੂਈ ਆ।
ਠੀਕ ਆ।
ਆ ਪਹਿਲੇ ਬੱਚੇ ਜਿਹੜੀ ਦੋਂਦੀ ਹੈ ਮੂੰਹ ਦੀ, ਉਹ ਅੱਠ ਦਿਨ।
ਬਾਕੀ ਆ ਬੱਚੇ ਸਾਹਮਣੇ ਹੀ ਆ ਹਨਾ। ਕਈ ਵਾਰਾਂ ਕੁਝ ਯਾਦ ਭੁੱਲ ਜਾਂਦਾ ਗੱਲਾਂ ਪੁੱਛਣ ਦਾ, ਫੋਨ ਤੇ ਪੁੱਛ ਲੈਣ ਜਿਹੜੇ ਵੀਰ ਵੀ ਜਿੰਨਾ ਵੀ ਖਰੀਦਣੀ ਆ।
ਹਾਂ।
ਮੱਝਾਂ ਕਿੰਨੀਆਂ sale ਕਰਨੀਆਂ ਜੀ?
ਮੱਝਾਂ ਛੇ ਆ।
ਮੱਝਾਂ ਛੇ ਆ। ਠੀਕ ਆ, ਕੱਢੋ ਇਹਨੂੰ ਪਹਿਲੇ ਨੰਬਰ ਵਾਲੀ ਨੂੰ ਬਾਹਰ ਜੀ।
ਤੁਹਾਡੇ
ਇਹ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਨੂੰ ਸੂਈ ਨੂੰ ਗਿਆਰਾਂ ਦਿਨ ਹੋ ਗਏ ਆ।
ਗਿਆਰਾਂ ਦਿਨ ਹੋ ਗਏ। ਬੱਚਾ ਕੀ ਮਗਰੇ ਤੇ?
ਇਹਦੇ ਮਗਰ ਕੱਟਾ ਵਾ।
ਕੱਟਾ ਮਗਰੇ ਆ ਉਹਦੇ। ਦੁੱਧ ਕਿੰਨਾ ਤਿਆਰ ਆ?
ਚੌਦਾਂ ਕਿਲੋ।
ਚੌਦਾਂ ਲੀਟਰ।
ਚੌਦਾਂ ਲੀਟਰ।
ਆਹ ਵੇਖੋ ਜੀ, ਕੱਦ ਕਾਠ ਚੈੱਕ ਕਰ ਲਓ ਇਹਦਾ, ਸਿੰਗ ਦੀ ਕੁਆਲਿਟੀ ਬਹੁਤ ਹੀ ਸੋਹਣੀ ਆ।
ਗਾਂ ਲੰਮੀ ਤੋਰ ਤੇ ਲੰਮੀ।
ਆਹ ਵੇਖੋ ਜੀ, ਹਵਾਨਾ ਚੈੱਕ ਕਰੋ ਜੀ।
ਆ ਜਾਓ ਭਾਜੀ।
ਟਾਈਮ ਤੋਂ ਟਾਈਮ ਚੋ ਕੇ ਲਓ ਬੇਸ਼ੱਕ ਦੋ।
ਬਿਲਕੁਲ ਬਿਲਕੁਲ, ਜਿਹਨੇ ਪੈਸੇ ਖਰਚਣੇ ਫਰਜ਼ ਬਣਦਾ ਦੋ ਟਾਈਮ ਚਵਾਈ ਕਰਨ।
ਹਾਂ ਹਾਂ, ਟਾਈਮ ਤੋਂ ਟਾਈਮ ਚੋ ਕੇ ਲਓ।
ਹੁਣ ਗਿਆਰਾਂ ਲੀਟਰ ਦੁੱਧ ਤਿਆਰ ਆ ਜਿਹੜਾ ਚਵਾ ਕੇ ਦੇ ਚੌਦਾਂ ਲੀਟਰ।
ਨਹੀਂ, ਚੌਦਾਂ ਲੀਟਰ ਦੇ ਆ ਰਿਹਾ।
ਠੀਕ ਆ, ਲੈ ਜਾਓ।
ਚਵਾ ਕੇ ਦਾਂਗੇ ਦੋ ਡੰਗ।
ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ ਕਰਾਂਗੇ ਅਠਾਨਵੇਂ ਹਜ਼ਾਰ।
ਮਾਣ ਤਾਣ ਕਰ ਦਿਓ ਮੌਕੇ ਤੇ ਆਪਣੀ ਮਰਜ਼ੀ ਦਾ।
ਮਾਨਤਾ ਨਹੀਂ ਹੋਊ।
ਠੀਕ ਆ, ਅਗਲੀ ਵੀ ਖੋਲੋ ਜੀ। ਆਹ ਵੇਖੋ ਜੀ, ਦੂਜੇ ਨੰਬਰ ਵਾਲੀ ਵੀ ਚੈੱਕ ਕਰੋ, ਇਹਦਾ ਵੀ ਸਿੰਗ ਬੜਾ ਸੋਹਣਾ ਵਾ।
ਇਹ ਪਹਿਲਣ ਝੋਟੀ ਹੈ, ਪਹਿਲਣ।
ਪਹਿਲਣਾ। ਆਹ ਵੇਖੋ, ਕੁਆਲਿਟੀ ਚੈੱਕ ਕਰੋ, ਕੱਦ ਕਾਠ ਇਹਦਾ ਚੰਗਾ। ਇਹਦਾ ਪਹਿਲਾ ਸੂਆ, ਦੁੱਧ ਕਿੰਨਾ ਇਹਦੇ ਕੋਲ?
ਦੁੱਧ ਦਸ ਲੀਟਰ ਆਇਆ ਹੋਇਆ ਹੈਗਾ।
ਦਸ ਲੀਟਰ ਤਿਆਰ ਆ।
ਹੂੰ ਨੌ ਦਿਨ ਹੋ ਗਏ ਸੂਈ ਨੂੰ।
ਆ ਜਾਓ ਵੀਰ ਜੀ। ਅੱਛਾ, ਨੌਂ ਦਿਨ ਹੋ ਗਏ ਸੂਈ ਨੂੰ।
ਹੂੰ ਇਹ ਛੇ ਦੰਦ ਆ।
ਠੀਕ ਆ। ਮੂੰਹ ਤੋਂ ਛੇ ਦੰਦ। ਆ ਵੇਖੋ ਜੀ, ਚੰਗੀ ਸੋਹਣੀ ਸੁਨੱਖੀ ਆ।
ਇੱਕ ਬੰਨੇ ਚਾਰ ਦੰਦ ਆ, ਇੱਕ ਬੰਨੇ ਛੇ ਦੰਦ ਆ।
ਠੀਕ ਆ। ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਚੋਊ ਪੰਦਰਾਂ ਸੋਲਾਂ ਲੀਟਰ।
ਪੰਦਰਾਂ ਸੋਲਾਂ ਲੀਟਰ ਚਵਾਈ ਜਾਊਗੀ। ਮੁੱਲ ਕਿੰਨਾ ਕਰਨਾ ਜੀ ਇਹਦਾ?
ਇਹਦਾ ਵੀ ਇੱਕ ਪੰਜ।
ਠੀਕ ਆ, ਮਾਣ ਤਾਣ ਕਰ ਦਿਓ ਆਪਣੀ ਮਰਜ਼ੀ।
ਮਾਨਦਾਨ ਹੋ
ਆ ਜਾਓ ਵੀਰ ਜੀ, ਆ ਜਾਓ। ਆ ਵੇਖੋ ਜੀ, ਅੱਗੇ ਚੈੱਕ ਕਰੋ, ਨੀਲੀ ਰਾਵੀ ਦੇ ਵਿੱਚ ਪੱਖ ਰੱਖਦੀ ਆ।
ਇਹ ਦੂਜੇ ਸੂਏ ਸੂਈ ਝੋਟੀ।
ਅੱਛਾ, ਦੂਜੇ ਸੂਏ ਸੂਈ ਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਠ ਦਿਨ ਹੋ ਗਏ ਅਜੇ।
ਅੱਠ ਦਿਨ ਹੋ ਗਏ ਆ। ਠੀਕ ਆ। ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਦਸ ਕਿਲੋ ਤੋਂ ਤਿਆਰ ਵੱਧ ਆ।
ਦਸ ਕਿਲੋ ਤੋਂ ਵੱਧ ਆ। ਆ ਜਾਓ ਵੀਰ ਜੀ।
ਇਹਦੇ ਮਗਰ ਕੱਟੀ ਵੀ ਨੀਲੀ ਰਾਵੀ ਦੀ।
ਅੱਛਾ, ਕੱਟੀ ਵੀ ਨੀਲੀ ਰਾਵੀ ਦੀ ਆ ਮਗਰ। ਠੀਕ ਆ। ਬਾਕੀ ਮੈਂ ਮੱਝ ਪੂਰੀ ਕਾਇਮ ਆ, ਪਿੱਠ ਪੁੜੇ ਦੀ ਵੀ ਚੌੜੀ ਆ, ਵੱਡੀ ਆ। ਆ ਵੇਖ ਸਕਦੇ ਆ, ਐ ਪੂਰੀ ਕਾਇਮ ਆ ਜੀ। ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਉਹ ਤਾਂ ਪਹਿਲੇ ਸੂਏ ਦੇ ਸੋਲਾਂ ਲੀਟਰ ਚਵਾਇਆ, ਤਾਂ ਅੱਜ ਅੱਠ ਦਿਨ, ਨੌਵਾਂ ਦਿਨ ਅੱਜ ਸੂਈ ਨੂੰ।
ਹਾਂਜੀ, ਠੀਕ ਆ।
ਹਾਂ, ਹੁਣ ਦਸ ਤੋਂ ਉੱਪਰ ਹੀ ਤਿਆਰ ਆ ਦੁੱਧ।
ਦਸ ਤੋਂ ਉੱਪਰ ਤਿਆਰ। ਤੇ ਮੁੱਲ ਕਿੰਨਾ ਕਰਨਾ ਜੀ?
ਇਹਦਾ ਇੱਕ ਦਸ ਹੀ।
ਮਾਣ ਤਾਣ ਕਰ ਦਿਓ ਮੌਕੇ ਤੇ।
ਮਾਨਤਾ ਨਹੀਂ ਹੋਊਗਾ।
ਬਾਕੀ ਜਿਹਨੂੰ ਪਸੰਦ ਹੋਵੇ ਜਿਹੜਾ ਵੀ ਜਾਨਵਰ ਫੋਨ ਕਰੇ ਹਨਾ, ਮੋੜਨਾ ਨਹੀਂਗਾ ਜਿਹੜਾ ਵੀਰ ਆ ਗਿਆ।
ਹਾਂ, ਨਹੀਂ ਮੋੜਨਾ ਕਿਉਂ।
ਝੋਟੀ ਕੁਆਲਿਟੀ ਚੈੱਕ ਕਰੋ। ਇਹਦਾ ਸੂਆ ਕਿੰਨਾ ਜੀ?
ਇਹਦਾ ਪਹਿਲਾ ਦੋ ਦੰਦ ਹੈ ਜੀ।
ਦੋ ਦੰਦ। ਬੱਚਾ ਕੀ ਮਗਰ ਇਹਦੇ?
ਇਹਦੇ ਮਗਰ ਕੱਟੀ ਕੱਟਾ ਵਾ।
ਕੱਟੀ ਮਗਰ ਆ ਇਹਦੇ।
ਨਹੀਂ, ਕੱਟਾ ਵਾ, ਕੱਟਾ ਕੱਟਾ ਕੱਟਾ।
ਕੱਟਾ ਜੀ। ਠੀਕ ਆ, ਆ ਜਾਓ। ਸੂਈ ਨੂੰ ਕਿੰਨੇ ਦਿਨ ਹੋ ਗਏ ਇਹਨੂੰ?
ਇਹ ਚਾਰ ਦਿਨ ਹੋ ਗਏ।
ਚਾਰ ਦਿਨ ਹੋ ਗਏ ਸੂਈ ਨੂੰ।
ਦਸ ਕਿਲੋ ਬੋਲਾ ਥੱਲੇ।
ਅੱਛਾ, ਦਸ ਕਿਲੋ ਬੋਲਾ। ਠੀਕ ਆ। ਥਣ ਥੁਣ ਓਕੇ ਆ ਨਾ?
ਥਣ ਓਕੇ, ਚੁਆ ਓਕੇ, ਇੱਕ ਨੰਬਰ।
ਠੀਕ ਆ ਜੀ। ਵਿਰਲ ਵੁਰਲ ਚੰਗਾ ਥਣਾਂ ਦੇ ਵਿੱਚ, ਸੋਹਣੀ ਆ ਜੀ ਝੋਟੀ। ਆ ਵੇਖੋ, ਕੁਆਲਿਟੀ ਬਹੁਤ ਚੰਗੀ ਆ।
ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਇੱਕ ਪੰਜ ਜੀ।
ਅੱਛਾ, ਇਹਦਾ ਇੱਕ ਪੰਜ ਆ, ਮਾਣ ਤਾਣ ਕਰ ਦਿਓ ਮੌਕੇ।
ਮਾਨਤਾ ਨਹੀਂ ਹੋਊਗਾ।
ਠੀਕ ਹੈ ਜੀ, ਬਹੁਤ ਹੀ ਸੋਹਣੀ ਝੋਟੀ ਆ, ਕੁਆਲਿਟੀ ਤੁਸੀਂ ਆਪ ਚੈੱਕ ਕਰ ਲਓ। ਝੋਟੀਆਂ ਸਾਰੀਆਂ ਤਾਂ ਤੋਂ ਤਾਂ ਵਾ ਜੀ ਜਿੰਨੀਆਂ ਵੀ ਹੈਗੀਆਂ। ਆਹ ਵੇਖੋ ਜੀ ਅਗਲੇ ਨੰਬਰ ਵਾਲੀ। ਇਹਦਾ ਸੂਆ ਕਿੰਨਵਾਂ ਭਾਜੀ?
ਇਹਦਾ ਤੀਜਾ ਸੂਆ ਜੀ।
ਹਾਂਜੀ, ਤੀਜਾ ਸੂਆ ਸੂਈ ਆ।
ਤੀਜਾ ਸੂਆ। ਹੂੰ।
ਠੀਕ ਆ। ਤੇ ਬੱਚਾ ਕੀ ਮਗਰ?
ਇਹਦੇ ਮਗਰ ਕੱਟੀ ਆ।
ਅੱਛਾ, ਕੱਟੀ ਮਗਰ। ਦੁੱਧ ਕਿੰਨਾ ਜੀ ਇਹਦੇ ਕੋਲ?
ਇਹਦੇ ਕੋਲ ਦਸ ਕਿਲੋ ਬੋਲਾ ਤਿਆਰ ਆ ਹੁਣ।
ਦਸ ਕਿਲੋ ਬੋਲਾ ਤਿਆਰ ਆ। ਥਾਂ ਥਣਾਂ ਦੀ ਬਾਤ ਘਾਟ ਨਹੀਂ ਹੈਗੀ ਕਿਸੇ ਵੀ ਝੋਟੀ 'ਚ।
ਅੱਜ ਪੰਜ ਅੱਜ ਪੰਜਵਾਂ ਦਿਨ ਸੂਈ। ਕੋਈ ਨਹੀਂ ਪੂਰ ਛੱਟਾ ਕੋਈ ਨਹੀਂ।
ਠੀਕ ਆ, ਕਿਉਂ ਆਪਣਾ ਫਰਜ਼ ਆ ਪੁੱਛਣ ਦਾ ਨਾ, ਜਿਹਨੇ ਪੈਸੇ ਖਰਚਣੇ ਆ ਉਹਦਾ ਫਰਜ਼ ਬਣਦਾ ਚੈੱਕ ਕਰਨ ਦਾ।
ਕੋਈ ਧਾਰ ਹਾਂ ਕੋਈ ਕੋਈ ਧਾਰ ਦਾ ਨਹੀਂ ਫਿਰ।
ਕੁਝ ਗੱਲਾਂ ਰਹਿ ਵੀ ਜਾਂਦੀਆਂ ਪੁੱਛਣ ਵਾਲੀਆਂ ਸਾਡੇ ਤੋਂ ਵੀ, ਉਹ ਬੰਦੇ ਫੋਨ ਤੇ ਪੁੱਛ ਲੈਣ ਜਿੰਨੇ ਖਰੀਦਣੀ ਆ।
ਹਾਂ, ਇਹਦੇ
ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਬਿਆਸੀ ਹਜ਼ਾਰ ਰੁਪਇਆ ਲੈ ਆਉਂਦਾ।
ਠੀਕ ਆ ਜੀ, ਮਾਣ ਤਾਣ ਕਰ ਦਿਓ ਮੌਕੇ ਤੇ। ਆਹ ਵੇਖੋ ਜੀ, ਬਹੁਤ ਹੀ ਸੋਹਣੀ ਆ, ਕੈਮ ਆ ਜੀ ਪੂਰੀ, ਸਾਰੀਆਂ ਹੀ ਕਾਇਮ ਆ, ਕੋਈ ਵੀ ਨਹੀਂ ਲਿੱਸੀ ਦਿਖੂਗੀ ਤੁਹਾਨੂੰ। ਡੇਅਰੀ ਤੇ ਮਾਲ ਆਉਂਦਾ ਹੀ ਕਾਇਮ ਆ ਜੀ। ਆ ਜਾਓ, ਲੈ ਆਓ ਭਾਜੀ, ਬਾਹਰ ਲੈ ਆਓ। ਆਹ ਵੇਖੋ, ਚੈੱਕ ਕਰੋ। ਇਹ ਲਾਸਟ ਆ ਜੀ?
ਹਾਂ, ਹੈਗੀ ਹੋਰ ਹੈਗੀ ਆ, ਕੱਟਾ ਹੈਗਾ।
ਹੈਗੀ ਹੋਰ ਵੀ ਕੋਈ ਕਿਆ ਉਹ ਲਾਸਟ ਆ? ਠੀਕ ਆ। ਆਹ ਵੇਖੋ ਜੀ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਦੂਜਾ ਜੀ।
ਦੂਜਾ ਸੂਆ। ਦੁੱਧ
ਚੌਦਾਂ ਲੀਟਰ ਆ ਵੇਲੇ ਥੱਲੇ।
ਚੌਦਾਂ ਲੀਟਰ ਤਿਆਰ ਆ। ਬੱਚਾ ਕੀ ਮਗਰ ਜੀ?
ਕੱਟਾ ਹੀ ਇਹਦਾ ਮਗਰ ਕੱਟਾ ਹੀ ਨਾ।
ਕੱਟਾ ਮਗਰ ਆ ਜੀ ਇਹਦੇ। ਆ ਵੇਖੋ ਜੀ, ਚੌਦਾਂ ਲੀਟਰ ਦੁੱਧ ਤਿਆਰ ਆ ਇਸ ਟਾਈਮ ਤੇ।
ਚਲ
ਆ ਥਣ ਥੁਣ ਓਕੇ ਸਾਰੇ?
ਬਿਲਕੁਲ ਓਕੇ, ਕੋਈ ਭੂਲ ਨਹੀਂ।
ਠੀਕ ਹੈ ਜੀ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਛਿਆਸੀ ਹਜ਼ਾਰ।
ਮਾਨਦਾਨ ਕਰ ਦਿਓ।
ਅਮਾਨ ਦਾ।
ਕੱਟਾ ਕਿਹੜਾ ਹੋਰ ਜੀ?
ਆਹ ਬੱਚਾ ਹੈ ਸਾਡੇ ਨੂੰ।
ਠੀਕ ਆ, ਆਹ ਕੱਟਾ ਇਹਨੂੰ ਬੱਜੇ ਨੂੰ ਦਿਖਾ ਦਿੰਨੇ। ਆ ਜਾਓ ਇੱਧਰ ਆ ਜਾਓ।
ਉਹ ਪਰਨਾ ਥੋੜੀ ਜਿਹੀ।
ਆਹ ਵੇਖੋ ਜੀ, ਆਹ ਕੱਟਾ ਕਿੰਨੇ ਚਿਰ ਦਾ ਹੋ ਗਿਆ ਇਹ?
ਇਹ ਬਾਰਾਂ ਮਹੀਨੇ ਦਾ ਹੋ ਗਿਆ।
ਹਾਂਜੀ, ਬਾਰਾਂ ਮਹੀਨਿਆਂ ਦਾ ਹੋ ਗਿਆ, ਮੰਨ ਕੇ ਚਲੋ ਇੱਕ ਸਾਲ ਦਾ ਹੋ ਗਿਆ।
ਬਾਰਾਂ ਮਹੀਨੇ ਦਾ ਹੋ ਗਿਆ। ਇਹਦੀ ਮਾਂ ਨੇ ਹਾਂ, ਇਹਦੀ ਮਾਂ ਚੌਵੀ ਲੀਟਰ ਦੁੱਧ ਦਿੰਦੀ ਰਹੀ ਹੈ।
ਅੱਛਾ, ਇਹਦੀ ਮਾਂ ਚੌਵੀ ਲੀਟਰ ਦੁੱਧ ਦਿੰਦੀ ਰਹੀ ਆ, ਘਰ ਦਾ ਹੀ ਪਾਲਿਆ ਹਨਾ।
ਘਰ ਦਾ ਪਾਲਿਆ।
ਠੀਕ ਆ ਜੀ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਤੀਹ ਹਜ਼ਾਰ।
ਮਾਨਤਾਨ ਕਰ ਦੋ ਕਿ ਮੌਕੇ ਤੇ?
ਹਾਂ, ਮਾਨਤਨ ਹੋ ਜਾ।
ਠੀਕ ਆ ਜੀ। ਕਰਨੀ ਕੋਈ ਗੱਲਬਾਤ ਹੋਰ ਜੀ?
ਬਾਅਦ ਹੋਰ ਕਿਹੜੀ ਆ ਹੁਣ, ਬਾਕੀ ਘਰ ਦੀਆਂ ਮੱਝਾਂ ਸਾਡੀਆਂ ਜਿਹੜੀ ਜੀ ਰੱਖੀ ਆ।
ਠੀਕ ਆ, ਸਹੀ ਆ। ਆਹੀ ਤਕਰੀਬਨ ਬਾਰਾਂ ਤੇਰਾਂ ਪੰਦਰਾਂ ਡੰਗਰ ਹੋਣੇ ਆ ਜਿਹੜੇ ਦਿਖਾਏ ਆਪਾਂ, ਜਿਨ੍ਹਾਂ ਵਿੱਚੋਂ ਮੱਝਾਂ ਵੀ ਸੂਈਆਂ ਸਵਾਈਆਂ ਹੈਗੀਆਂ ਤੇ ਵੈੜਾਂ ਵੀ ਸੂਈਆਂ ਸਵਾਈਆਂ ਹੈਗੀਆਂ। ਆ ਬੱਚੇ ਸਾਰੇ ਆ, ਆ ਬੱਚੇ ਆ ਇਹਨਾਂ ਦੇ, ਆ ਵੇਖ ਸਕਦੇ ਆ। ਆ ਕੇ ਤੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਓ ਜੀ। ਵੀਡੀਓ ਕਰ ਦਿਓ ਸ਼ੇਅਰ ਜੀ। ਧੰਨਵਾਦ ਜੀ।
ਨਹੀਂ ਉਹ।